ਮੈਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀ ਥਾਣੇ ਜਾਂ ਵੀ ਇੱਕ ਐਕਸੀਡੈਂਟ ਹੋਇਆ ਸ਼ੂਗਰ ਮਿਲ ਜਾ ਕੇ, ਸ਼ੂਗਰ ਮਿਲ ਦੇ ਚੌਂਕ ਬੱਸ ਸਟੈਂਡ ਦੇ ਨਜ਼ਦੀਕ। ਜਦੋਂ ਮੈਂ ਜਾ ਕੇ ਦੇਖਿਆ ਉੱਥੇ, ਤਾਂ ਉੱਥੇ ਇੱਕ ਵਿਅਕਤੀ ਦੀ ਲਾਸ਼ ਪਈ ਸੀਗੀ, ਜਿਹੜਾ ਸਿਰ ਦੇ ਵਿੱਚ ਕਾਫੀ ਖੂਨ ਵਗਿਆ ਸੀਗਾ ਉਹਦਾ ਤਾਂ ਤਾਂ ਉਹਦੇ ਮੌਕੇ 'ਤੇ ਫੋਟੋਆਂ ਖਿੱਚੀਆਂ, ਅਜੇ ਉਹਦੇ ਬੰਦੇ ਦੀ ਸ਼ਨਾਖਤ ਨਹੀਂ ਹੋ ਸਕੀ।
ਇਹ ਕਿਸ ਚੀਜ਼ 'ਤੇ ਸੀ ਜੀ ਇਹ?
ਇਹ ਮੁ- ਇਹ ਮੁੰਡਾ ਲੜਕਾ ਮੋਟਰਸਾਈਕਲ 'ਤੇ ਸੀਗਾ।
ਹੂੰ ਹੂੰ ਕੀ ਲੱਗਦਾ ਮੌਕਾ ਦੇਖ ਕੇ ਉੱਥੇ?
ਵੀ ਲੱਗਦਾ ਤਾਂ ਕੋਈ ਐਕਸੀਡੈਂਟ ਕੇਸ ਵਾ, ਤਾਂ ਹੁਣ ਉਹ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਾ ਦੇਖੀ ਗੱਲ ਕਾਰਵਾਈ ਕਰਦੇ।
ਨਹੀਂ ਕੋਈ ਲੱਗਦਾ ਉੱਪਰ ਦੀ ਵਾਹਨ ਚੜ੍ਹ ਗਿਆ ਉਹਦੇ ਉੱਪਰ ਦੀ ਲੱਗਦਾ ਕੋਈ?
ਹੋ ਸਕਦਾ ਵਾਹਨ ਚੜ੍ਹਦਾ, ਅਜੇ ਮੌਕੇ 'ਤੇ ਕੋਈ ਵੀ ਕਿਸੇ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਦਿੱਤੀ ਅਤੇ ਨਾ ਹੀ ਕੋਈ ਹਜੇ ਬਿਆਨ ਹੋਈ ਹੋਈ।
ਅਤੇ ਉਹਦੇ ਕੋਲੋਂ ਜੇਬ ਦੇ ਵਿੱਚੋਂ ਕੁਛ ਮਿਲਿਆ ਹੋਵੇ?
ਨਹੀਂ, ਹਜੇ ਉਹਦੇ 'ਚ ਨਾ ਕੋਈ ਸ਼ਨਾਖਤੀ ਕਾਰਡ ਮਿਲਿਆ, ਇੱਕ ਮੋਬਾਇਲ ਫੋਨ ਮਿਲਿਆ ਉਹਦੇ, ਉਹ ਵੀ ਮੋਬਾਇਲ ਫੋਨ ਖਰਾਬ ਆ, ਕਿਸੇ ਸਿੰਮ ਪਾ ਕੇ ਵੀ ਦੇਖਦੇ ਹਾਂ ਕਿ ਉਹ ਕਿੱਥੇ ਦਾ ਬੰਦਾ।
ਅਤੇ ਡੈਡ ਬੋਡੀ ਜੀ?
ਡੈਡ ਬੋਡੀ ਮੈਂ ਇੱਥੇ ਮਰਚੇ 'ਚ ਰਖਾਤੀ, ਸਿਵਲ ਹਸਪਤਾਲ।
ਅਤੇ ਸ਼ਨਾਖਤ ਲਈ ਕੀ ਉਪਰਾਲੇ ਕੀਤੇ ਜਾ ਰਹੇ ਆ?
ਸ਼ਨਾਖਤੀ ਉਹਦੇ ਮੋਬਾਇਲ ਫੋਨ ਮੇਰੇ ਕੋਲ ਆ, ਉਹ ਉਹਦੀ ਸਿੰਮ ਕੱਢ ਕੇ ਮੈਂ ਤੇ ਫਿਰ ਦੇਖਦੇ ਹਾਂ ਉਹਦਾ ਐਡਰੈਸ ਦਾ ਪਤਾ ਕਰਕੇ ਅਤੇ ਉਹਦੇ ਘਰਦਿਆਂ ਨੂੰ ਇਨਫੋਰਮੇਸ਼ਨ ਕਰਦੇ।
ਅਤੇ ਕੀ ਕਾਰਵਾਈ ਕੀਤੀ ਜਾ ਰਹੀ ਫਿਲਹਾਲ?
ਉਹਨਾਂ ਫਿਲਹਾਲ ਅਜੇ ਉਹਨੂੰ ਮਰਚੇ 'ਚ ਹੀ ਰੱਖਿਆ, ਤਾਂ ਅਨਨੋਨ ਆ, ਅਜੇ ਬਹੱਤਰ ਘੰਟੇ ਵਾਸਤੇ ਰੱਖਿਆ, ਜੇ ਕੋਈ ਆ ਗਿਆ ਤਾਂ ਫਿਰ ਪਹਿਲਾਂ ਕਾਰਵਾਈ ਕੀਤੀ ਜਾਵੇ। ਮੈਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀ ਥਾਣੇ ਜਾਂ ਵੀ ਇੱਕ ਐਕਸੀਡੈਂਟ ਹੋਇਆ ਸ਼ੂਗਰ ਮਿਲ ਜਾ ਕੇ, ਸ਼ੂਗਰ ਮਿਲ ਦੇ ਚੌਂਕ ਬੱਸ ਸਟੈਂਡ ਦੇ ਨਜ਼ਦੀਕ। ਜਦੋਂ ਮੈਂ ਜਾ ਕੇ ਦੇਖਿਆ ਉੱਥੇ, ਤਾਂ ਉੱਥੇ ਇੱਕ ਵਿਅਕਤੀ ਦੀ ਲਾਸ਼ ਪਈ ਸੀਗੀ, ਜਿਹੜਾ ਸਿਰ ਦੇ ਵਿੱਚ ਕਾਫੀ ਖੂਨ ਵਗਿਆ ਸੀਗਾ ਉਹਦਾ ਤਾਂ ਤਾਂ ਉਹਦੇ ਮੌਕੇ 'ਤੇ ਫੋਟੋਆਂ ਖਿੱਚੀਆਂ, ਅਜੇ ਉਹਦੇ ਬੰਦੇ ਦੀ ਸ਼ਨਾਖਤ ਨਹੀਂ ਹੋ ਸਕੀ।
ਇਹ ਕਿਸ ਚੀਜ਼ 'ਤੇ ਸੀ ਜੀ ਇਹ?
ਇਹ ਮੁ- ਇਹ ਮੁੰਡਾ ਲੜਕਾ ਮੋਟਰਸਾਈਕਲ 'ਤੇ ਸੀਗਾ।
ਹੂੰ ਹੂੰ ਕੀ ਲੱਗਦਾ ਮੌਕਾ ਦੇਖ ਕੇ ਉੱਥੇ?
ਵੀ ਲੱਗਦਾ ਤਾਂ ਕੋਈ ਐਕਸੀਡੈਂਟ ਕੇਸ ਵਾ, ਤਾਂ ਹੁਣ ਉਹ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਾ ਦੇਖੀ ਗੱਲ ਕਾਰਵਾਈ ਕਰਦੇ।
ਨਹੀਂ ਕੋਈ ਲੱਗਦਾ ਉੱਪਰ ਦੀ ਵਾਹਨ ਚੜ੍ਹ ਗਿਆ ਉਹਦੇ ਉੱਪਰ ਦੀ ਲੱਗਦਾ ਕੋਈ?
ਹੋ ਸਕਦਾ ਵਾਹਨ ਚੜ੍ਹਦਾ, ਅਜੇ ਮੌਕੇ 'ਤੇ ਕੋਈ ਵੀ ਕਿਸੇ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਦਿੱਤੀ ਅਤੇ ਨਾ ਹੀ ਕੋਈ ਹਜੇ ਬਿਆਨ ਹੋਈ ਹੋਈ।
ਅਤੇ ਉਹਦੇ ਕੋਲੋਂ ਜੇਬ ਦੇ ਵਿੱਚੋਂ ਕੁਛ ਮਿਲਿਆ ਹੋਵੇ?
ਨਹੀਂ, ਹਜੇ ਉਹਦੇ 'ਚ ਨਾ ਕੋਈ ਸ਼ਨਾਖਤੀ ਕਾਰਡ ਮਿਲਿਆ, ਇੱਕ ਮੋਬਾਇਲ ਫੋਨ ਮਿਲਿਆ ਉਹਦੇ, ਉਹ ਵੀ ਮੋਬਾਇਲ ਫੋਨ ਖਰਾਬ ਆ, ਕਿਸੇ ਸਿੰਮ ਪਾ ਕੇ ਵੀ ਦੇਖਦੇ ਹਾਂ ਕਿ ਉਹ ਕਿੱਥੇ ਦਾ ਬੰਦਾ।
ਅਤੇ ਡੈਡ ਬੋਡੀ ਜੀ?
ਡੈਡ ਬੋਡੀ ਮੈਂ ਇੱਥੇ ਮਰਚੇ 'ਚ ਰਖਾਤੀ, ਸਿਵਲ ਹਸਪਤਾਲ।
ਅਤੇ ਸ਼ਨਾਖਤ ਲਈ ਕੀ ਉਪਰਾਲੇ ਕੀਤੇ ਜਾ ਰਹੇ ਆ?
ਸ਼ਨਾਖਤੀ ਉਹਦੇ ਮੋਬਾਇਲ ਫੋਨ ਮੇਰੇ ਕੋਲ ਆ, ਉਹ ਉਹਦੀ ਸਿੰਮ ਕੱਢ ਕੇ ਮੈਂ ਤੇ ਫਿਰ ਦੇਖਦੇ ਹਾਂ ਉਹਦਾ ਐਡਰੈਸ ਦਾ ਪਤਾ ਕਰਕੇ ਅਤੇ ਉਹਦੇ ਘਰਦਿਆਂ ਨੂੰ ਇਨਫੋਰਮੇਸ਼ਨ ਕਰਦੇ।
ਅਤੇ ਕੀ ਕਾਰਵਾਈ ਕੀਤੀ ਜਾ ਰਹੀ ਫਿਲਹਾਲ?
ਉਹਨਾਂ ਫਿਲਹਾਲ ਅਜੇ ਉਹਨੂੰ ਮਰਚੇ 'ਚ ਹੀ ਰੱਖਿਆ, ਤਾਂ ਅਨਨੋਨ ਆ, ਅਜੇ ਬਹੱਤਰ ਘੰਟੇ ਵਾਸਤੇ ਰੱਖਿਆ, ਜੇ ਕੋਈ ਆ ਗਿਆ ਤਾਂ ਫਿਰ ਪਹਿਲਾਂ ਕਾਰਵਾਈ ਕੀਤੀ ਜਾਵੇ। ਮੈਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀ ਥਾਣੇ ਜਾਂ ਵੀ ਇੱਕ ਐਕਸੀਡੈਂਟ ਹੋਇਆ ਸ਼ੂਗਰ ਮਿਲ ਜਾ ਕੇ, ਸ਼ੂਗਰ ਮਿਲ ਦੇ ਚੌਂਕ ਬੱਸ ਸਟੈਂਡ ਦੇ ਨਜ਼ਦੀਕ। ਜਦੋਂ ਮੈਂ ਜਾ ਕੇ ਦੇਖਿਆ ਉੱਥੇ, ਤਾਂ ਉੱਥੇ ਇੱਕ ਵਿਅਕਤੀ ਦੀ ਲਾਸ਼ ਪਈ ਸੀਗੀ, ਜਿਹੜਾ ਸਿਰ ਦੇ ਵਿੱਚ ਕਾਫੀ ਖੂਨ ਵਗਿਆ ਸੀਗਾ ਉਹਦਾ ਤਾਂ ਤਾਂ ਉਹਦੇ ਮੌਕੇ 'ਤੇ ਫੋਟੋਆਂ ਖਿੱਚੀਆਂ, ਅਜੇ ਉਹਦੇ ਬੰਦੇ ਦੀ ਸ਼ਨਾਖਤ ਨਹੀਂ ਹੋ ਸਕੀ।
ਇਹ ਕਿਸ ਚੀਜ਼ 'ਤੇ ਸੀ ਜੀ ਇਹ?
ਇਹ ਮੁ- ਇਹ ਮੁੰਡਾ ਲੜਕਾ ਮੋਟਰਸਾਈਕਲ 'ਤੇ ਸੀਗਾ।
ਹੂੰ ਹੂੰ ਕੀ ਲੱਗਦਾ ਮੌਕਾ ਦੇਖ ਕੇ ਉੱਥੇ?
ਵੀ ਲੱਗਦਾ ਤਾਂ ਕੋਈ ਐਕਸੀਡੈਂਟ ਕੇਸ ਵਾ, ਤਾਂ ਹੁਣ ਉਹ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਾ ਦੇਖੀ ਗੱਲ ਕਾਰਵਾਈ ਕਰਦੇ।
ਨਹੀਂ ਕੋਈ ਲੱਗਦਾ ਉੱਪਰ ਦੀ ਵਾਹਨ ਚੜ੍ਹ ਗਿਆ ਉਹਦੇ ਉੱਪਰ ਦੀ ਲੱਗਦਾ ਕੋਈ?
ਹੋ ਸਕਦਾ ਵਾਹਨ ਚੜ੍ਹਦਾ, ਅਜੇ ਮੌਕੇ 'ਤੇ ਕੋਈ ਵੀ ਕਿਸੇ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਦਿੱਤੀ ਅਤੇ ਨਾ ਹੀ ਕੋਈ ਹਜੇ ਬਿਆਨ ਹੋਈ ਹੋਈ।
ਅਤੇ ਉਹਦੇ ਕੋਲੋਂ ਜੇਬ ਦੇ ਵਿੱਚੋਂ ਕੁਛ ਮਿਲਿਆ ਹੋਵੇ?
ਨਹੀਂ, ਹਜੇ ਉਹਦੇ 'ਚ ਨਾ ਕੋਈ ਸ਼ਨਾਖਤੀ ਕਾਰਡ ਮਿਲਿਆ, ਇੱਕ ਮੋਬਾਇਲ ਫੋਨ ਮਿਲਿਆ ਉਹਦੇ, ਉਹ ਵੀ ਮੋਬਾਇਲ ਫੋਨ ਖਰਾਬ ਆ, ਕਿਸੇ ਸਿੰਮ ਪਾ ਕੇ ਵੀ ਦੇਖਦੇ ਹਾਂ ਕਿ ਉਹ ਕਿੱਥੇ ਦਾ ਬੰਦਾ।
ਅਤੇ ਡੈਡ ਬੋਡੀ ਜੀ?
ਡੈਡ ਬੋਡੀ ਮੈਂ ਇੱਥੇ ਮਰਚੇ 'ਚ ਰਖਾਤੀ, ਸਿਵਲ ਹਸਪਤਾਲ।
ਅਤੇ ਸ਼ਨਾਖਤ ਲਈ ਕੀ ਉਪਰਾਲੇ ਕੀਤੇ ਜਾ ਰਹੇ ਆ?
ਸ਼ਨਾਖਤੀ ਉਹਦੇ ਮੋਬਾਇਲ ਫੋਨ ਮੇਰੇ ਕੋਲ ਆ, ਉਹ ਉਹਦੀ ਸਿੰਮ ਕੱਢ ਕੇ ਮੈਂ ਤੇ ਫਿਰ ਦੇਖਦੇ ਹਾਂ ਉਹਦਾ ਐਡਰੈਸ ਦਾ ਪਤਾ ਕਰਕੇ ਅਤੇ ਉਹਦੇ ਘਰਦਿਆਂ ਨੂੰ ਇਨਫੋਰਮੇਸ਼ਨ ਕਰਤੀ।
ਅਤੇ ਕੀ ਕਾਰਵਾਈ ਕੀਤੀ ਜਾ ਰਹੀ ਫਿਲਹਾਲ?
ਉਹਨਾਂ ਫਿਲਹਾਲ ਅਜੇ ਉਹਨੂੰ ਮਰਚੇ 'ਚ ਹੀ ਰੱਖਿਆ ਤਾਂ ਅਨਨੋਨ ਆ, ਬਹੱਤਰ ਘੰਟੇ ਵਾਸਤੇ ਰੱਖਿਆ, ਜੇ ਕੋਈ ਆ ਗਿਆ ਤਾਂ ਫਿਰ ਪਹਿਲਾਂ ਕਾਰਵਾਈ ਕੀਤੀ ਜਾਵੇ।